ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਸਿਆਸੀ ਧਿਰਾਂ ਆਪਣੀਆਂ ਰੈਲੀਆਂ ਕਰਦੀਆਂ ਨੇ ਤਾਂ ਉੱਥੇ ਆਵਾਮ ਕਿੱਦਾਂ ਪਹੁੰਚਦੀ ਹੈ। ਦਿਹਾੜੀ ਦੇ ਉੱਤੇ ਮਜ਼ਦੂਰਾਂ ਨੂੰ ਚੱਕ ਚੱਕ ਕੇ ਉੱਥੇ ਪਹੁੰਚਾਇਆ ਜਾਂਦਾ ਹੈ ਤੇ ਦਿਖਾਇਆ ਐਵੇਂ ਜਾਂਦਾ ਹੈ ਕਿ ਸਾਡੀ ਰੈਲੀ ਦੇ ਵਿੱਚ ਸਭ ਤੋਂ ਵੱਧ ਇਕੱਠ ਹੋਇਆ। ਆਓ ਤੁਹਾਨੂੰ ਵਿਖਾਉਂਦੇ ਹਾਂ ਆਮ ਆਦਮੀ ਪਾਰਟੀ ਦਾ ਇਹ ਹਾਲ।
ये बस किसके लिए खड़ी है? वही बस पे आए थे हम लोग।
हम दोनों बसों में।
दोनों बसों में लेबर आए। कहाँ से आई थी लेबर? बहादुरगढ़ से। अरे मेरा क्यों ले है?
आपका कौन ले रहा आपका कौन ले रही?
है?
कैसी रही जी आपकी रैली?
रैली में तो मजे आ गए, पर पैसे तो ना मिले मेरे भाई। यो तो रैली मारी नहीं कटेगी।
तो आप अपनी इच्छा से नहीं आए रैली में?
थे भाई साहब, बिल्कुल इच्छा से। यो तो इसन सामान भी खुआया था, पर पैसे में तो मजदूरी तो नहीं दे रहे।
रुपये में थे 350 में।
अच्छा, यहाँ आने से पहले आपकी दिहाड़ी तय हुई थी भाई इतने रुपए देंगे आपको रैली में।
बातचीत हो गई थी।
अभी क्या कह रहे हैं अभी?
अब पैसे ही नहीं दे रहे, एक घंटे में वो चक्कर चला रहा है, कहना कर लेंगे।
कहाँ से आए हो आप? बहादुरगढ़। बहादुरगढ़ से हो। क्या काम करते हो?
दिहाड़ी करते हैं, मजदूरी किया जाता।
तुम कुल कितने आदमी आए थे?
मजदूरी करते हो।
48 आदमी उस बस में है।
48 उसमें है, बाकी
118 आदमी आए थे। तो बाकी कहाँ गए सारे 118 यहीं हो?
तो कितनी दिहाड़ी में लेके आए थे आप? 350 रुपए।
350 रुपए में?
हाँ, तय किया था।
ठीक है।
तो अभी कैसे जाओगे आप?
फिर कौन लेके आया था आपको?
अभी आपके पैसे देने से मना कर रहा है।
हाँ, कहता कल ले लेना 12 बजे तक, कल दिहाड़ी फिर तोड़ेंगे तो
कल मिल जाएंगे।
बहादुरगढ़ से सिर्फ आप ही आए हो या और भी आया कोई?
सारे बहादुरगढ़ से आए हैं।
ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਆਖਿਰ ਕਿੰਨੇ ਕੁ ਸਮਰਥਕ ਅਜਿਹੇ ਨੇ ਜਿਹੜੇ ਆਪ ਆਪਣੀ ਮਨਮਰਜ਼ੀ ਦੇ ਨਾਲ ਇਹਨਾਂ ਰੈਲੀਆਂ ਦੇ ਵਿੱਚ ਪਹੁੰਚਦੇ ਨੇ ਤੇ ਕਿੰਨੇ ਅਜਿਹੇ ਮਜ਼ਦੂਰ ਨੇ ਜਿਹੜੇ ਦਿਹਾੜੀ ਆਪਣੀ ਛੱਡ ਕੇ ਸੰਤਰੀਆਂ ਮੰਤਰੀਆਂ ਦੇ ਝਾਂਸੇ ਦੇ ਵਿੱਚ ਆ ਕੇ ਬੱਸਾਂ ਦੇ ਵਿੱਚ ਭਰ ਭਰ ਕੇ, ਠੂਸ ਠੂਸ ਕੇ ਇਹਨਾਂ ਰੈਲੀਆਂ ਦੇ ਵਿੱਚ ਪਹੁੰਚਾਏ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਿਹਨਤਾਨਾ ਵੀ ਨਹੀਂ ਦਿੱਤਾ ਜਾਂਦਾ। ਹੁਣ ਵੇਖਣਾ ਇਹ ਹੋਏਗਾ ਕਿ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ ਆਖਿਰ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਂਦੀ ਹੈ। ਸੱਚ ਅਤੇ ਝੂਠ ਦਾ ਫੈਸਲਾ ਤਾਂ ਆਵਾਮ ਨੇ ਹੀ ਕਰਨਾ ਹੈ, ਕਿਉਂਕਿ ਜਨਤਾ ਜਨਾਰਦਨ ਹੀ ਹਰ ਚੀਜ਼ ਦਾ ਅੰਤ ਦੇ ਵਿੱਚ ਫੈਸਲਾ ਕਰਦੀ ਹੈ, ਕਿਸ ਨੂੰ ਸੱਤਾ ਦੇਣੀ ਹੈ ਤੇ ਕਿਸ ਨੂੰ ਸੱਤਾ ਤੋਂ ਹਟਾਉਣਾ ਹੈ। ਤੁਸੀਂ ਇਸ ਦੇ ਉੱਤੇ ਕੀ ਸੋਚਦੇ ਹੋ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾ ਸਕਦੀ ਹੈ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।